ਡਾਕਟਰ ਹਰੀ ਸਿੰਘ ਜਾਚਕ ਸਕੱਤਰ ਸਿਹਤਿਕ ਸਰਗਰਮੀਆਂ ਪੰਜਾਬੀ ਸਿਹਤ ਅਕੈਡਮੀ ਅੱਜ ਬਹੁਤ ਹੀ ਵੱਡੇ ਪੱਧਰ ਤੇ ਬਹੁਤ ਮਹਾਨ ਹਸਤੀ ਗੁਰਪਰਵਾਸੀ ਡਾਕਟਰ ਆਤਮ ਹਮਰਾਈ ਜੀ ਦੀ ਯਾਦ ਦੇ ਵਿੱਚ ਪੁਰਸਕਾਰ ਸਮਾਗਮ ਪੰਜਾਬੀ ਸਿਹਤ ਅਕੈਡਮੀ ਦੇ ਪੰਜਾਬੀ ਭਵਨ ਵਿਖੇ ਇਹ ਕਰਵਾਇਆ ਗਿਆ ਹੈ ਚਿੰਤਨਸ਼ੀਲ ਸਿਹਤ ਧਾਰਾ ਦੇ ਮੁਖੀ ਮਨਦੀਪ ਕੌਰ ਭਮਰਾ ਜੀ ਉਹਨਾਂ ਦੀ ਦੇਖ ਰੇਖੇਟ ਅੱਜ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਡਾਕਟਰ ਦਵਿੰਦਰ ਸੈਫੀ ਗੁਰਚਰਨ ਕੌਰ ਕੋਚਰ ਡਾਕਟਰ ਜੋੜਾ ਸਾਹਿਬ ਤੇ ਹੋਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਹਰ ਸਾਲ ਇਹ ਸਮਾਗਮ ਕੀਤਾ ਜਾਂਦਾ ਹੈ ਤੇ ਮਨਦੀਪ ਕੌਰ ਭਮਰਾ ਜੀ ਬਹੁਤ ਹੀ ਮਿਹਨਤ ਕਰਦੇ ਨੇ ਦਿਨ ਰਾਤ ਇੱਕ ਕਰਕੇ ਇਹ ਸਾਰੇ ਪ੍ਰੋਗਰਾਮ ਨੂੰ ਸਿਰੇ ਚੜਾਉਂਦੇ ਨੇ ਤੇ ਅੱਜ ਸਾਰੀਆਂ ਸ਼ਖਸੀਅਤਾਂ ਪ੍ਰਧਾਨਗੀ ਮੰਡਲ ਦੇ ਵਿੱਚ ਵੀ ਕਨੇਡਾ ਤੋਂ ਵੀ ਕਈ ਸਾਡੇ ਕੋਲ ਸੋਪੇਂਦਰ ਮੱਲੀ ਜੀ ਮੋਹਨ ਗਿੱਲ ਜੀ ਕੈਨੇਡਾ ਤੋਂ ਪਹੁੰਚੇ ਹੋਏ ਸਨ ਡਾਕਟਰ ਸੁਖਦੇਵ ਸਿੰਘ ਸਰਸਾ ਜੀ ਡਾਕਟਰ ਸਰਬਜੀਤ ਸਿੰਘ ਜੀ ਪ੍ਰਧਾਨ ਪੰਜਾਬੀ ਸਹਿਤ ਅਕੈਡਮੀ ਡਾਕਟਰ ਗੁਲਜਾਰ ਸਿੰਘ ਪੰਦੇਰ ਸਾਹਿਬ ਜਨਰਲ ਸਕੱਤਰ ਪੰਜਾਬੀ ਸਹਿਤ ਅਕੈਡਮੀ ਇਹ ਸਾਰੀਆਂ ਸ਼ਖਸੀਅਤਾਂ ਨੇ ਅੱਜ ਦੇ ਸਮਾਗਮ ਨੂੰ ਚਾਰ ਚੰਨ ਲਾਏ ਨੇ ਤੇ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸਾਰਾ ਸਮਾਗਮ ਸਫਲਤਾ ਸਹਿਤ ਸੰਪੂਰਨ ਹੋਇਆ ਹੈ ਬਹੁਤ ਬਹੁਤ ਧੰਨਵਾਦ ਜੀ ਮੈਂ ਮਨਦੀਪ ਕੌਰ ਭਮਰਾ ਆਪਣੇ ਪਿਤਾ ਡਾਕਟਰ ਆਤਮ ਭਮਰਾ ਜੀ ਦੀ ਯਾਦ ਵਿੱਚ ਚੌਥਾ ਪੁਰਸਕਾਰ ਸਮਾਗਮ ਹੋਇਆ ਹੈ ਪਹਿਲਾ ਡਾਕਟਰ ਸਰਜੀਤ ਸਿੰਘ ਦਿੱਤਾ ਸੀ ਫਿਰ ਡਾਕਟਰ ਲਖਿੰਦਰ ਜੌੜ ਨੂੰ ਤੀਸਰਾ ਚਲੋ ਚੌਥਾ ਪ੍ਰੋਗਰਾਮ ਹੈ ਹੈ ਨਾ ਤੇ ਇਹਦੇ ਵਿੱਚ ਆਹ ਦੋ ਇਕੱਠੇ 24 ਤੇ 25 ਦਾ ਇਕੱਠਾ ਕੀਤਾ ਇਹਦੇ ਵਿੱਚ ਡਾਕਟਰ ਨਿਰਮਲ ਜੌੜਾ ਮੈਡਮ ਗੁਰਪ੍ਰੀਤ ਕਰਨ ਗੁਰਕੋਚਰ ਜੀ ਫਕਟ ਦਿੰਦਰ ਸੈਫੀ ਸਰਿੰਦਰ ਦੀਪ ਪੁਰੀ ਦਫਤਰ ਇੰਚਾਰਜ ਹੈ ਤੇ ਅਮਰਜੀਤ ਸ਼ੇਰਪੁਰੀ ਇਹਨਾਂ ਪੰਜਾਂ ਨੂੰ ਸਨਮਾਨਿਤ ਕੀਤਾ ਗਿਆ ਕੁਝ ਸਨਮਾਨ ਪੱਤਰ ਪੜ੍ਹੇ ਗਏ ਨੇ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਾਡੀਆਂ ਹੈਗੀਆਂ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਸਸਾ ਦੇ ਪ੍ਰਧਾਨ ਰਾਜ ਸਰਜੀ ਸਿੰਘ ਚੰਤਸ਼ੀ ਸਰਨਤਾਰਾ ਦੇ ਵੀ ਪ੍ਰਧਾਨ ਨੇ ਫਕਟ ਗੁਜਾਰ ਸਿੰਘ ਪਨੇਰ ਉਹ ਵੀ ਚੰਤਸ਼ੀ ਸਰਨਤਾਰਾ ਦੇ ਨਾਲ ਪ੍ਰਧਾਨ ਨੇ ਡਾਕਟਰ ਸਤਿਵੇ ਸਿੰਘ ਸਰਸਾ ਜੀ ਨੇ ਰਹਿਨਮਾਨੀ ਸਾਡੇ ਬਹੁਤ ਵੱਡੇ ਕਦਮ ਵਾਰ ਚਿੰਤਕ ਨੇ ਆਲੋਚਕ ਨੇ ਉਹਨਾਂ ਦਾ ਇਸ ਫੰਕਸ਼ਨ ਦੇ ਵਿੱਚ ਆਉਣਾ ਮੇਰੇ ਲਈ ਆਪਣੇ ਆਪ ਵਿੱਚ ਇੱਕ ਬਹੁਤ ਸੁਭਾਗ ਵਾਲੀ ਗੱਲ ਹੈ ਵੀਰ ਜੀ ਰਕ ਹਰੀ ਸਿੰਘ ਜਾਚਕ ਬਹੁਤ ਵੱਡੇ ਸਿਖਤਕ ਨੇ ਪੰਥਕ ਸ਼ਾਇਰ ਨੇ ਤੇ ਇਹਨਾਂ ਦਾ ਮੇਰੇ ਨਾਲ ਇੰਨਾ ਸਹਿਯੋਗ ਦੇਣਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਸਾਰਿਆਂ ਦਾ ਮੇਰੇ ਨਾਲ ਜਿੰਨੇ ਵੀ ਮੇਰੇ ਵੀਰ ਭੈਣ ਜੁੜਦੇ ਨੇ ਇੱਕ ਤਰ੍ਹਾਂ ਦਾ ਕਰਮ ਹੈ ਜਿੰਨੂੰ ਤੋਰਨ ਦੀ ਲੋੜ ਹੈ ਸੱਚ ਮੈਂ ਜਿਹੜੇ ਸਾਡੇ ਬਜ਼ੁਰਗ ਕੰਮ ਕਰਕੇ ਗਏ ਨੇ ਉਹਨਾਂ ਦੀਆਂ ਚੀਜ਼ਾਂ ਨੂੰ ਸੰਭਾਲਣਾ ਸਾਡਾ ਫਰਜ਼ ਬਣਦਾ ਕਿਉਂਕਿ ਮੈਂ ਆਪ ਕੇ ਸਹਾਈਦਕਾਰਾਂ ਕਹਤਾ ਲਿਖਦੀ ਆ ਮੇਰੇ ਖੂਨ ਮੇਰੇ ਖੂਨ ਚ ਮੇਰੇ ਉਸੇ ਬਾਪ ਦਾ ਖੂਨ ਦਰਦਾ ਤੇ ਉਹ ਮੈਂ ਤਾਂ ਆਪੋ ਆਟੋਮੈਟਿਕਲੀ ਇਹ ਕੰਮ ਕਰਵਾ ਲੈਂਦਾ ਮੈਂ ਕੋਈ ਬਹੁਤ ਜ਼ੋਰ ਨਹੀਂ ਲਾਉਂਦੀ ਮਿਹਨਤ ਤਾਂ ਚਲੋ ਕਰਨੀ ਪੈਂਦੀ ਆ ਮਤਲਬ ਮੈਂ ਇਹ ਨਹੀਂ ਜੋ ਕਿ ਹਾਂ ਵੀ ਨਹੀਂ ਕਿ ਮੈਂ ਜਿਹੜਾ ਕੰਮ ਇਹ ਕਰਦੀ ਆ ਬਸ ਇੰਨੇ ਸ਼ਬਦਾਂ ਨਾਲ ਤੁਹਾਡਾ ਆਉਣ ਵਾਲਿਆਂ ਦਾ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਤੁਸੀਂ ਨਾਲ ਸਾਥ ਦਿੰਨੇ ਹੋ ਪੰਜਾਬੀ ਮਾਂ ਬੋਲੀ ਦੀ ਸਾਰੇ ਅਸੀਂ ਸੇਵਾ ਕਰਦੇ ਰਹੀਏ ਇਹ ਹੀ ਸਾਡੀ ਕਮਾਈ ਹੈ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾਲ ਜੋੜੀਏ ਇਕੱਠ ਘੱਟ ਹੁੰਦਾ ਹੈ ਛੋਟੇ ਸਮਾਗਮ ਹੋ ਜਾਂਦੇ ਨੇ ਪਰ ਚਲੋ ਕੋਈ ਗੱਲ ਨਹੀਂ ਜਿਹੜੇ ਆਉਂਦੇ ਨੇ ਬਹੁਤ ਕੀਮਤੀ ਹੁੰਦੇ ਨੇ ਤੁਹਾਡਾ ਬਹੁਤ ਧੰਨਵਾਦ ਡਾਕਟਰ ਦੇਵਿੰਦਰ ਸਾਫੀ ਮੈਨੂੰ ਅੰਜੋਰ ਲੱਗਿਆ ਕਿ ਇਸ ਤਰ੍ਹਾਂ ਦੇ ਸਨਮਾਨ ਸਾਨੂੰ ਅੱਗੇ ਲਈ ਕੁਝ ਪ੍ਰੇਰਦੇ ਨੇ ਸਾਡੀ ਜ਼ਿੰਮੇਵਾਰੀ ਵਧਾਉਂਦੇ ਨੇ ਔਰ ਬਹੁਤ ਸਾਰੀਆਂ ਸੰਸਥਾਵਾਂ ਸਨਮਾਨ ਦਿੰਦੀਆਂ ਨੇ ਲੇਕਿਨ ਉਹਨਾਂ ਦੀ ਚੋਣ ਦੀ ਵਿਧੀ ਕੀ ਹੁੰਦੀ ਹੈ ਉਹਦੇ ਵਿੱਚ ਬਹੁਤ ਸਾਰੇ ਕਈ ਵਾਰ ਤਣਾਅ ਹੁੰਦੇ ਨੇ ਕਈ ਵਾਰ ਲਿਹਾਜ਼ਦਾਰੀਆਂ ਹੁੰਦੀਆਂ ਨੇ ਤਾਂ ਜਦੋਂ ਇਸ ਤਰ੍ਹਾਂ ਦੇ ਸਨਮਾਨ ਲਈ ਅਚਾਨਕ ਹਾਕ ਵੱਜਦੀ ਹੈ ਤਾਂ ਉਸ ਵੇਲੇ ਮਨ ਖੁਸ਼ੀ ਹੁੰਦੀ ਹੈ ਮਨ ਦੇ ਵਿੱਚ ਤੇ ਉਸ ਸ਼ਖਸੀਅਤ ਨੂੰ ਵੀ ਜਾਣਨ ਦਾ ਮੌਕਾ ਮਿਲਦਾ ਹੈ ਜਿਹਦੇ ਨਾਮ ਤੇ ਸਨਮਾਨ ਦਿੱਤਾ ਜਾ ਰਿਹਾ ਹੈ ਅੱਜ ਡਾਕਟਰ ਆਤਮ ਹਮਰਾਹੀ ਹੋਰਾਂ ਦੀ ਜੋ ਦੇਣ ਦਿੱਤੀ ਹੈ ਸਾਹਿਤ ਨੂੰ ਉਹਦੇ ਬਾਰੇ ਜਾਣਨ ਦਾ ਮੌਕਾ ਮਿਲਿਆ ਉਸ ਤੋਂ ਪਹਿਲਾਂ ਵੀ ਜਦੋਂ ਮੇਰਾ ਨਾਮ ਅਨਾਉਂਸ ਹੋਇਆ ਉਸ ਵੇਲੇ ਵੀ ਮੈਂ ਉਹਨਾਂ ਬਾਰੇ ਕੁਝ ਬਹੁਤ ਕੁਝ ਜਾਣਿਆ ਸੁਣਿਆ ਪੜ੍ਹਿਆ ਮੁੱਢ ਤੋਂ ਉਹਨਾਂ ਨੂੰ ਵਿਚਾਰਿਆ ਤਾਂ ਮੈਨੂੰ ਲੱਗਿਆ ਕਿ ਉਹਨਾਂ ਨੇ ਬਾਬੂ ਰਜਬ ali ਬਾਰੇ ਵੱਡਾ ਕੰਮ ਕੀਤਾ ਹੈ ਉਸ ਤਰ੍ਹਾਂ ਦੇ ਜਿਹੜੇ ਮੌਲਿਕ ਕਾਰਜ ਨੇ ਆਪਣੇ ਵਡੇਰਿਆਂ ਨੂੰ ਅੱਗੇ ਲੈ ਕੇ ਆਉਣਾ ਔਰ ਉਹਨਾਂ ਦੇ ਲਈ ਉਹਨਾਂ ਨੇ ਮੌਲਿਕ ਸਿਰਜਣਾ ਵੀ ਕੀਤੀ ਹੈ ਖੋਜ ਕਾਰਜ ਵੀ ਕੀਤੇ ਨੇ ਸੋ ਉਹ ਸਾਰੇ ਕਾਰਜ ਜਿਹੜੇ ਨੇ ਉਹ ਆਪਣੇ ਆਪ ਵਿੱਚ ਮੁੱਲਵਾਨ ਨੇ ਔਰ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਉਹਨਾਂ ਦੀ ਯਾਦ ਨੂੰ ਸਿਮਰਨਾ ਯਾਦ ਰੱਖਣਾ ਉਹਨਾਂ ਦੀ ਬੇਟੀ ਦੁਆਰਾ ਡਾਕਟਰ ਮਨਦੀਪ ਕੌਰ ਭਮਰਾ ਦੁਆਰਾ ਇਹ ਇੱਕ ਬਹੁਤ ਵੱਡਾ ਕਾਰਜ ਹੈ ਬਹੁਤ ਬਹੁਤ ਸ਼ੁਕਰੀਆ ਜੀ